ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ ਪਿੰਡ ਮੈਨਵਾ ਦੇ ਵਿੱਚ ਦਲਜੀਤ ਕੌਰ ਵਾਲੀਆ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੀਆਂ ਦਾ ਮੇਲਾ ਕਰਾ ਕੇ ਹਰ ਉਮਰ ਦੀ ਬੀਬੀਆਂ ਅਤੇ ਮੁਟਿਆਰਾਂ ਦਾ ਦਿਲ ਕਿਵੇਂ ਜਿੱਤਿਆ, ਖੁਦ ਵੇਖੋ ਇਹ ਰਿਪੋਰਟ।
ਮਾਰਿਆ ਸ਼ੀਸ਼ੇ ਨੂੰ ਤਰੇੜ ਪੈ ਗਈ, ਵਾਲ ਵਾਹੁੰਦੀ ਨੇ ਧਿਆਨ ਜਦੋਂ ਮਾਰਿਆ ਨੀ, ਇੱਕ ਮੇਰੀ ਅੱਖ ਕਾਸ਼ਮੀ।
ਮੈਂ ਤੁਹਾਡਾ ਸ਼ੁਭ ਨਾਮ?
ਦਲਜੀਤ ਕੌਰ ਵਾਲੀਆ।
ਜੀ ਜੀ, ਪਿੰਡ?
ਮੈਨਵਾ, ਕਪੂਰਥਲਾ, ਜ਼ਿਲ੍ਹਾ ਕਪੂਰਥਲਾ।
ਜੀ, ਤੁਸੀਂ ਹਰ ਸਾਲ ਕਾਫੀ ਵਧੀਆ ਫੰਕਸ਼ਨ ਕਰਾਉਂਦੇ ਤੀਆਂ ਦਾ ਔਰ ਤੁਹਾਡੇ ਨਾਲ ਸਾਰਾ ਪਿੰਡ ਜੁੜਿਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਵਧੀਆ ਸਹਿਯੋਗ ਹੈ। ਸਭ ਤੋਂ ਵੱਡਾ ਤਾਂ ਸਹਿਯੋਗ ਹੁੰਦਾ ਕਿ ਆਪਣੇ ਪਿੰਡ ਦੀ ਪੰਚਾਇਤ ਹੋਵੇ, ਸਾਰੀ ਪੰਚਾਇਤ ਨਾਲ ਤੇ ਸਾਰੇ ਪਿੰਡ ਦੀਆਂ ਬੀਬੀਆਂ, ਭੈਣਾਂ, ਤਾਈਆਂ, ਚਾਚੀਆਂ ਸਾਰੀਆਂ ਆਪਣੇ ਨਾਲ ਹੁੰਦੀਆਂ ਤੇ ਰਲ ਮਿਲ ਕੇ ਅਸੀਂ ਇਸ ਪ੍ਰੋਗਰਾਮ ਨੂੰ ਉਲੀਕਦੇ ਹਾਂ।
ਜੀ ਜੀ ਜੀ।
ਹਰ ਵਾਰੀ ਅਸੀਂ ਸੋਚਦੇ ਹਾਂ ਕਿ ਹਰ ਵਾਰ ਅਸੀਂ ਕੁਛ ਨਾ ਕੁਛ ਨਵਾਂ ਕਰੀਏ ਤੇ ਇਸ ਵਾਰ ਵੀ ਅਸੀਂ ਕੁਛ ਅਜਿਹਾ ਹੀ ਕੀਤਾ ਕਿ ਆਪਣੇ ਪ੍ਰੋਗਰਾਮ ਨੂੰ ਲੰਬਾ ਖਿੱਚਣ ਦੀ ਕੋਸ਼ਿਸ਼ ਕੀਤੀ।
ਜਿੱਦਾਂ ਉਹਨਾਂ ਨਵੀਂ ਯੂਥ ਹੈਗੀ ਆ, ਕੁੜੀਆਂ ਹੈਗੀਆਂ, ਇਹਨਾਂ ਨੂੰ ਨੌਲੇਜ ਘੱਟ ਹੁੰਦੀ ਆ ਜਿੱਦਾਂ ਤੀਆਂ ਦੇ ਬਾਰੇ, ਤੁਸੀਂ ਇਹਨਾਂ ਨੂੰ ਪੂਰਾ ਗਿਆਨ ਦਿੰਦੇ ਹੋ?
ਹਾਂਜੀ, ਇਹਨਾਂ ਨੂੰ ਕਾਫੀ ਦਿਨਾਂ ਤੋਂ ਮੈਂ ਦੱਸ ਵੀ ਰਹੀ ਸੀ ਕਿ ਤੀਆਂ ਕਿਉਂ ਮਨਾਈਆਂ ਜਾਂਦੀਆਂ ਨੇ ਤੇ ਆਪਾਂ ਕਿੱਥੇ ਕ- ਕਰਨੀਆਂ ਤੇ ਕੀ ਆਪਣੀਆਂ ਪੁਰਾਣੀਆਂ ਵਿਰਸੇ ਦੀਆਂ ਚੀਜ਼ਾਂ ਹੁੰਦੀਆਂ ਨੇ। ਸੋ ਤੁਹਾਡੇ ਸਾਹਮਣੇ ਹੀ ਮੈਂ ਅੱਜ ਥੋੜੀਆਂ ਬਹੁਤੀਆਂ ਇਹਨਾਂ ਨੂੰ ਦੱਸੀਆਂ ਵੀ ਨੇ। ਇਹਨਾਂ ਨੂੰ ਕੁਝ ਪਤਾ ਵੀ ਨਹੀਂ ਸੀ ਕਿ ਅੱਜ ਇਹ ਕੀ ਚੀਜ਼ਾਂ ਨੇ, ਇਹਨਾਂ ਨੂੰ ਕੀ ਕਹਿੰਦੇ ਆ। ਅੱਜ ਇਹਨਾਂ ਦੇ ਨੋਟਿਸ 'ਚ ਹੋਇਆ ਵਾ ਕਿ ਆਹ ਚੀਜ਼ਾਂ ਵਾਕਿਆ ਹੀ ਪੁਰਾਣੇ ਟਾਈਮ ਦੀਆਂ।
ਔਰ ਤੁਸੀਂ ਅੱਜ ਕਾਫੀ ਗਿੱਧਾ ਪਾਇਆ, ਭੰਗੜਾ ਪਾਇਆ ਤੇ ਮਹਿੰਦੀ ਤੁਸੀਂ ਵੀ ਲਾਈ, ਕੀ ਗੱਲ ਹੋਈ?
ਮਹਿੰਦੀ ਬਸ ਮੇਰੀ ਮਜਬੂਰੀ ਸੀ,
ਕੀ ਗੱਲ?
ਟਾਈਮ ਹੀ ਨਹੀਂ ਲੱਗਿਆ, ਮੈਂ ਇੰਨੀ ਬਿਜ਼ੀ ਸੀ ਬਸ ਇਸ ਕੰਮ ਦੇ ਵਿੱਚ ਹੀ।
ਜੀ ਜੀ।
ਹਾਂਜੀ, ਇਸ ਕਰਕੇ ਮੈਂ ਮਹਿੰਦੀ ਤੋਂ ਐਤਕੀ ਵਾਂਝੀ ਰਹਿ ਗਈ ਹਾਂ। ਚੱਲ ਮੇਰੀਆਂ ਦੂਜੀਆਂ ਭੈਣਾਂ ਨੇ, ਬੀਬੀਆਂ ਨੇ, ਸਾਰੀਆਂ ਨੇ ਲਾਈਆਂ, ਮੈਂ ਇਹਦੇ ਵਿੱਚ ਹੀ ਖੁਸ਼ ਹਾਂ।
ਮੇਰੀ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਸੌਣ ਮਹੀਨਾ ਗਿਣਤੀਆਂ ਦੇ, ਸੌਣ ਮਹੀਨਾ ਗਿਣਤੀਆਂ ਦੇ, ਸਭੇ ਸਹੇਲੀਆਂ
ਹਾਂਜੀ ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਜਨਾਂ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਜੋ ਚਾਹੇ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਸਰਬ ਸੂਖ ਨਾਮ ਵਡਿਆਈ, ਕਹੋ ਨਾਨਕ ਜੇ ਮਤ, ਕਹੋ ਨਾਨਕ ਜੇ ਗੁਰਮਤਿ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੀਬੀ, ਤੁਹਾਡਾ ਸ਼ੁਭ ਨਾਮ?
ਰਿਸ਼ਪਾਲ ਕੌਰ।
ਜੀ, ਪਿੰਡ?
ਪਿੰਡ ਮੈਨਵਾ।
ਜੀ, ਕੋਈ ਤੀਆਂ ਬਾਰੇ ਪੁਰਾਣੀ ਗੱਲ ਦੱਸੋ।
ਤੀਆਂ ਵਧੀਆ ਮਨਾਈਆਂ ਐਤਕੀ ਵੀ, ਤੇ ਪਿਛਲੇ ਸਾਲ ਵੀ ਵਧੀਆ ਮਨਾਈਆਂ ਸੀ। ਏਦਾਂ ਹੀ ਪਹਿਲਾਂ ਵੀ ਏਦਾਂ ਹੀ ਮਨਾਉਂਦੇ ਹੁੰਦੇ ਸੀ।
ਜੀ ਜੀ
ਹਾਂ, ਹੁਣ ਵੀ ਏਦਾਂ ਹੀ ਮਨਾਉਂਦੇ ਆ। ਚਲੋ ਵਧੀਆ ਇਹਨਾਂ ਪ੍ਰੋਗਰਾਮ ਕੀਤਾ ਆ, ਬੱਚਿਆਂ ਨੂੰ ਗਾਂਹ ਪਤਾ ਲੱਗ ਜਾਏਗਾ।
ਤੁਹਾਡਾ ਸ਼ੁਭ ਨਾਮ ਜੀ?
ਸਿਮਰਨਜੀਤ ਕੌਰ।
ਜੀ, ਔਰ ਤੁਹਾਡਾ ਪਿੰਡ?
ਪਿੰਡ ਮੈਨਵਾ, ਜ਼ਿਲ੍ਹਾ ਕਪੂਰਥਲਾ।
ਜੀ ਜੀ ਔਰ ਤੁਸੀਂ ਪਿੰਡ ਦੇ ਹੋ, ਤੁਸੀਂ ਇੰਡੋਰ ਕਰ ਰਹੇ ਹੋ। ਜਿੰਨੇ ਵੀ ਪਿਛਲੇ ਸਮੇਂ ਵੇਖੀ ਤੁਹਾਡੇ, ਤੁਸੀਂ ਸਾਰੇ ਤੀਆਂ ਬਾਹਰ ਓਪਨ ਚ ਕੀਤੀਆਂ ਸੀਗੀਆਂ, ਖੇਤਾਂ 'ਚ ਕੀਤੀਆਂ, ਕੀ ਕਾਰਨ ਬਣਿਆ?
ਸਾਡਾ ਸਾਰਾ ਅਰੇਂਜਮੈਂਟ ਤੇ ਕਾਫੀ ਦਿਨਾਂ ਤੋਂ ਚੱਲ ਰਿਹਾ ਐਂਡ ਅਸੀਂ ਓਪਨ 'ਚ ਹੀ ਅਰੇਂਜ ਕੀਤਾ ਸੀ ਸਾਰਾ ਕੁਝ, ਬਟ ਇੱਕੋ ਦਮ ਜਿੱਦਾਂ ਕਹਿ ਰਹੇ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਐਂਡ ਉਹ ਸੱਚੀ ਸ- ਅਹ ਸਾਉਣ ਨੇ ਆਪਣੇ ਰੰਗ ਵਿਖਾਤੇ ਐਂਡ ਮੀਂਹ ਆ ਗਿਆ ਤੇ ਸਾਨੂੰ ਸਾਰੀ ਇੱਕੋ ਦਮ ਅਰੇਂਜਮੈਂਟ ਸਾਨੂੰ ਘਰ 'ਚ ਕਰਨੀ ਪਈ ਤੇ ਸਾਰਿਆਂ ਨੇ ਬਹੁਤ ਸਾਥ ਦਿੱਤਾ, ਤਾਂ ਕਰਕੇ ਛੇਤੀ ਛੇਤੀ ਸਭ ਕੁਝ ਅਰੇਂਜ ਹੋ ਗਿਆ।
ਤੀਆਂ ਬਚਪਨ ਤੋਂ ਤੁਸੀਂ ਇੰਜੋਏ ਕਰ ਰਹੇ ਹੋ?
ਹਾਂਜੀ।
ਕਿੰਨੇ ਦਿਨ ਦੀ ਤੀਆਂ ਹੁੰਦੀਆਂ?
ਇੱਕ ਮਹੀਨਾ ਚੱਲਦੀਆਂ ਨੇ ਤੀਆਂ, ਜਦੋਂ ਅਹ, ਕੁ- ਵਿਆਹੀਆਂ ਕੁੜੀਆਂ ਅਹ, ਪੇਕੇ ਆਉਂਦੀਆਂ ਨੇ ਸਾਉਣ।
ਕਿੱਥੋਂ ਸ਼ੁਰੂ ਹੁੰਦੀਆਂ ਤੇ ਕਿੱਥੇ ਐਂਡ ਹੁੰਦੀਆਂ ਤੀਆਂ ਦਾ ਜਿਹੜਾ ਦਿਹਾੜਾ?
ਸਾਉਣ ਦਾ ਮਹੀਨਾ ਸ਼ੁਰੂ ਤੋਂ ਸ਼ੁਰੂ ਹੁੰਦੀਆਂ ਨੇ ਤੇ
ਰਾਈ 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 ਰਸਤਾ ਛੱਡ ਦਿਓ, ਹੀਰ ਮਜਾਜਣ ਆਈ, ਰਸਤਾ ਛੱਡ ਦਿਓ।
ਤੁਹਾਡਾ ਸ਼ੁਭ ਨਾਮ ਜੀ?
ਸਨਮਪ੍ਰੀਤ ਕੌਰ।
ਜੀ, ਕਿਹੜਾ ਪਿੰਡ ਆ?
ਪਿੰਡ ਮੈਨਵਾ। ਜ਼ਿਲ੍ਹਾ ਕਪੂਰਥਲਾ।
ਪਿੰਡ ਮੈਨਵਾ। ਓਕੇ।
ਕਿਸ ਤਰ੍ਹਾਂ ਲੱਗ ਰਿਹਾ ਅੱਜ ਤੀਆਂ ਦਾ ਮੇਲਾ ਕਰਕੇ?
ਬਹੁਤ ਅੱਛਾ ਲੱਗ ਰਿਹਾ। ਬਹੁਤ ਟਾਈਮ ਬਾਅਦ ਇਹ ਸਾਰਾ ਮਾਹੌਲ ਦੇਖਿਆ ਮੈਂ ਤੇ ਬੜਾ ਅੱਛਾ ਲੱਗ ਰਿਹਾ, ਬੜਾ ਮਜ਼ਾ ਆ ਰਿਹਾ। ਇੱਥੇ ਹਰ ਸਾਲ ਇਦਾਂ ਹੀ ਹੁੰਦਾ ਹੈ ਤੇ ਇੱਥੋਂ ਦੀ ਜਿਹੜੀ ਪੰਚਾਇਤ ਹੈ, ਉਹ ਬੀਬੀਆਂ ਸਾਰੀਆਂ ਪਿੰਡ ਦੀਆਂ ਮਿਲ ਕੇ ਸਾਰੀਆਂ ਕਰਦੀਆਂ ਨੇ, ਬੜਾ ਅੱਛਾ ਲੱਗਦਾ ਹੈ।
ਜੀ। ਤੀਆਂ 'ਚ ਕਿੰਨਾ ਕੁ ਇੰਟਰਸਟ ਤੁਹਾਨੂੰ?
ਬਹੁਤ ਇੰਟਰਸਟ ਹੈ।
ਤੇ ਤੁਸੀਂ ਮਹਿੰਦੀ ਕਿਉਂ ਨੀ ਲਾਈ?
ਮੇਰੀ ਪਰਸੋਂ ਨੂੰ ਫਲਾਈਟ, ਮੈਂ ਵਾਪਸ ਜਾ ਰਹੀ, ਤਾਂ ਨਹੀਂ ਲਵਾਈ।
ਮਾਮੀ ਨੱਚੇ ਮਾਸੀ ਨੱਚੇ, ਮਾਮੀ ਨੱਚੇ ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਨੀ ਭੂਆ ਆਏ ਦੜੰਗੇ ਲਾਵੇ ਨੀ ਭੂਆ ਆਏ ਦੜੰਗੇ ਲਾਵੇ ਨੀ ਭੂਆ ਆਏ ਦੜੰਗੇ ਲਾਵੇ ਨੀ ਭੂਆ। ਜੋ ਤੋੜ ਜਵਾਬ ਦੇ ਲੋਕੀ ਕਹਿਣ ਨਖਰਿਆਂ ਮਾਰੀ। ਛਾਇਆ ਵਾਂਗੂ ਪਾਵੇ ਕਿਉਂ ਪੈਦਲ ਜਾਣੇ ਆ, ਕਿਉਂ ਪੈਦਲ ਜਾਣੇ ਆ, ਜੋ ਬਹਿ ਜਾਓ ਵਿੱਚ ਸਵਾਰੀ, ਜੋ ਤੋੜ ਜਵਾਬ ਦਿਆਂ।
ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਹਨ ਤੇ ਤੀਆਂ ਦਾ ਬਹੁਤ ਵਧੀਆ ਤਿਉਹਾਰ ਮਨਾਇਆ। ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਮਿਹਨਤ ਕੀਤੀ ਇਹਨਾਂ ਨੇ, ਇਹਨਾਂ ਬੀਬੀਆਂ ਨੇ, ਤੇ ਹੋਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੀ। ਹੋਰ ਸਤਿ ਸ੍ਰੀ ਅਕਾਲ ਜੀ।
ਜਲਦੀ ਨਾਲ ਨਵੇਂ ਨਵੇਂ ਮੈਂਬਰ ਪੰਚਾਇਤ ਆਉਣਾ। ਸਤਿ ਸ੍ਰੀ ਅਕਾਲ।
ਨੀ ਮੈਨੂੰ ਤਾਂ ਕਹਿੰਦਾ ਤੇ ਅੱਗੇ ਨੀ ਜਾਂਦੀ ਮੈਨੂੰ।
ਕੌਰ ਜੀ ਆਪਣੇ ਵਿਚ- ਵਿਚਾਰ ਦੇਣਗੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਇੱਕ ਮੈ- ਮੈਡਮ ਦਲਜੀਤ ਕੌਰ ਜੀ ਦਾ ਬਹੁਤ ਸਹਿਯੋਗ ਹੈ। ਸਾਬਕਾ ਸਰਪੰਚ ਨੇ ਸਾਡੇ, ਇਹ ਸਾਡੇ ਸਾਡੇ ਨਾਲ ਰਲ ਕੇ ਬਹੁਤ ਮਿਹਨਤ ਕਰਾਉਂਦੇ ਨੇ, ਹਰ ਸਾਲ ਬਹੁਤ ਸੋਹਣੀਆਂ ਦਾ ਮੇਲਾ ਕਰਵਾਉਂਦੇ ਨੇ, ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਅਸੀਂ ਵੀ ਉਹਨਾਂ ਨਾਲ ਰਲ ਕੇ, ਸਾਰੇ ਪਿੰਡ ਦੇ ਨਾਲ ਰਲ ਕੇ ਇਹ ਤੀਆਂ ਦਾ ਪ੍ਰੋਗਰਾਮ ਮਨਾ ਰਹੇ ਹਾਂ। ਸੋ ਅਸੀਂ ਇਹਨਾਂ ਨੂੰ ਸਨਮਾਨਿਤ ਕਰਾਂਗੇ ਕਿਉਂਕਿ ਇਹ ਬਹੁਤ ਜ਼ਿਆਦਾ ਸਾਨੂੰ ਹਿੰਮਤ ਦਿੰਦੇ ਨੇ ਇਹ ਕੰਮ ਕਰਨ ਲਈ।
ਕੁੜੀ ਜਾਂ ਘੁੰਡ ਕੱਢਦੀ ਕਾਲੀ ਨੀ, ਤੂੰ ਤਾਂ ਮੈਨੂੰ ਲੱਗੇ ਸ਼ੌਕੀਨਣ। ਟਿੱਡੀਆਂ ਨੇ ਖਾ ਲਿਆ, ਹਾਈ ਜੈ ਵੱਡੀ ਦਾ ਟਿੱਡੀਆਂ ਨੇ ਖਾ ਲਿਆ, ਹਾਈ ਜੈ ਵੱਡੀ ਦਾ ਟਿੱਡੀਆਂ ਨੇ ਖਾ ਲਿਆ। ਗਈ ਆਪੋ ਆਪਣੀ, ਮੇਰੇ ਸਹੁਰੇ ਨੇ ਚੱਕ ਲਈ ਰੰਨ ਆਪਣੀ।
ਬਾਬਾ ਨਾਨਕਾ ਜਾਮੀ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ।
ਖੜੇ ਤੇਰੇ ਕਾਲੀ ਵੇ, ਅੱਗੇ ਪਿੱਛੇ ਅੱਗੇ ਪਿੱਛੇ ਵੇ, ਕੰਨ ਮੈਨੂੰ ਕਾਲੀ ਵੇ, ਸਾਡੀ ਸ਼ਾਪਿੰਗ ਮੁੱਕਦੀ ਵੇ ਤੇਰੇ ਚੱਲਣ
ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੇ।
ਭਰਜਾਈਆਂ ਗਿੱਧਾ ਪਾ ਰਹੀਆਂ, ਕਰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਕਰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਕਰਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਬਣ ਕੇ ਮੁਟਿਆਰਾਂ ਆਈਆਂ, ਬਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਕਰ।